Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਤੇ ਲਓ ਜੀ, ਮਾਰਨਿੰਗ ਜਪਜੋਤ ਸਿੰਘ ਬਰਾੜ ਅੱਜ ਬਣ ਗਿਆ ਕ੍ਰਿਸ਼ਨ ਕਨਈਆ, ਕਿਉਂਕਿ ਇਹਦੇ ਸਕੂਲ ਹੈਗਾ ਸੈਲੀਬ੍ਰੇਸ਼ਨ, ਸੋ ਹਨਾ ਤੇ ਜਨਮ ਅਸ਼ਟਮੀ ਦਾ, ਸੋ ਇਸ ਕਰਕੇ ਇਹ ਹੋ ਗਿਆ ਰੈਡੀ। ਐਂਡ ਇਹ ਕਹਿ ਰਿਹਾ ਸੀ, ਮੰਮਾ ਮੇਰੀ ਮਟਕੀ ਦੇ ਵਿੱਚ ਪੈਸੇ ਤਾਂ ਪਾ ਦਿਓ, ਕ੍ਰਿਸ਼ਨ ਕਨਈਆ ਦੀ ਮਟਕੀ ਦੇ ਵਿੱਚ। ਉਧਰ ਛੋਟੇ ਦਾਦੂ ਆਏ ਹੋਏ ਸੀਗੇ। ਕਨਈਆ, ਬਾਂਸੁਰੀ ਵਜਾ ਕੇ ਦਿਖਾਇਓ। ਇੱਧਰ ਮੰਮਾ ਵੱਲ ਮੂੰਹ ਕਰੋ।
ਦੂਜੀ ਸੀਟਾਂ ਨੂੰ ਉਹ ਉਹ
ਬਾਂਸ ਸਹੀ ਵਜਾਓ, ਇਧਰੋਂ ਵਜਾਓ, ਇਧਰੋਂ। ਹਾਂ, ਲਓ ਜੀ, ਕਨਈਆ ਨੇ ਬਾਂਸੁਰੀ ਵਜਾਤੀ, ਹੁਣ ਵੀਡੀਓ ਬਣਾਉਂਦੇ ਆਪਾਂ। ਲਓ ਜੀ, ਜਪਜੋਤ ਸਿੰਘ ਬਰਾੜ ਆਪਦੀ ਆਹ ਵਾਲੀ ਮਟਕੀ ਲੈ ਕੇ ਚੱਲਿਆ, ਜਿਹੜੀ ਪਿਛਲੇ ਸਕੂਲ ਇਹਨੇ ਡੈਕੋਰੇਟ ਕਰੀ ਸੀ। ਆ ਦੇਖੋ ਛੋਟੀ ਜੀ। ਚੱਲ ਆ ਜਾ, ਵੀਡੀਓ ਬਣਾ ਲੇਗੀ। ਇਹਨੂੰ ਨਾਲ ਲੈ ਕੇ ਜਾਣਾ? ਇੱਕ ਵਾਰੀ ਇੱਥੇ ਰੱਖ ਦੇ ਕਿ ਵੀਡੀਓ 'ਚ ਵੀ ਨਾਲ ਲੈਣਾ? ਇੱਥੇ ਰੱਖ ਦੇਣੇ ਜਾਂਦੀ। ਚੱਲ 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 ਗਏ। ਲਓ ਜੀ, ਆਪਣੇ ਦੀ ਵੀਡੀਓ ਬਣਾ ਲਈਏ ਤੇ ਤੁਹਾਨੂੰ ਮਿਲੂਗੀ ਇਹਦੀ ਸ਼ਾਰਟਸ ਵਿੱਚ। ਚਲੋ ਚਲੋ ਚਲੋ, ਖੜ ਜਾ ਇੱਥੇ। ਤੇ ਲਓ ਜੀ, ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕੀਤੀ, ਕ੍ਰਿਸ਼ਨ ਕਨਈਆ ਰੈਡੀ ਕੀਤਾ ਆਪਾਂ। ਆ ਰਿਹਾ ਕ੍ਰਿਸ਼ਨ ਕਨਈਆ। ਤੇ ਅੱਜ ਹੈਗਾ ਨਾ ਸਕੂਲ ਜਨਮ ਅਸ਼ਟਮੀ ਸੈਲੀਬ੍ਰੇਸ਼ਨ, ਤੇ ਆਪਾਂ ਦੇਖਦੇ ਕੱਲ ਵੈਸੇ ਘੱਟ ਹੀ ਬੱਚੇ ਬਣੇ ਸੀ, ਅੱਜ ਵੇਖਦੇ ਆਪਾਂ। ਲਓ ਜੀ, ਕ੍ਰਿਸ਼ਨ ਕਨਈਆ ਚੀਜ਼ਾਂ ਵੰਡਦਾ ਫਿਰਦਾ। ਕੀ ਵੰਡੇ ਪੁੱਤ? ਮੰਮਾ ਨੂੰ ਦੇ ਕੇ ਜਾਓ। ਕੀ ਦਓਗੇ? ਬਾਂਸੁਰੀ? ਨਹੀਂ, ਬਾਂਸੁਰੀ ਮੇਰੇ ਕ੍ਰਿਸ਼ਨ ਕਨਈਆ ਨੂੰ ਹੀ ਸੋਹਣੀ ਲੱਗਦੀ ਹੈ।
ਸਕੂਲ ਵਾਲੀ ਹੋਣੀ ਚਾਹੀਦੀ।
ਕੀ ਮੇਰੇ ਪੁੱਤ ਦੀ ਬਾਂਸੁਰੀ ਹੈ ਤਾਂ ਕ੍ਰਿਸ਼ਨ ਕਨਈਆ ਦੀ ਆਪਾਂ ਨਹੀਂ ਲੈ ਸਕਦੇ ਬਾਂਸੁਰੀ। ਲੈ ਬਾਈ ਕ੍ਰਿਸ਼ਨ ਕਨਈਆ, ਆਪਣੀ ਬਾਂਸੁਰੀ ਲੈ ਲਓ, ਹਮ ਨਹੀਂ लेंगे आपकी ਬਾਂਸੁਰੀ।
ਛੇ ਵਜੇ ਦੀ ਫਿਰਦੀ ਹੈ।
ਜਬ ਜੋ ਤੇਰਾ ਨਾਮ ਲਿਖ ਦਈਏ ਇੱਥੇ ਵੀ ਹੈ ਨਾ।
ਮੈਂ ਆਊਗੀ ਫਿਰਦੀ ਹੈ।
ਆ ਮਾਰਕਰ ਫੜਾਇਓ।
ਸਕੂਲ ਕੰਨੀ ਚੱਲਦੀ ਵਿਖਾਈ ਹੈ ਚੱਲ।
ਨਾਮ ਲਿਖ ਦਈਏ ਪੁੱਤ ਇਹਦੇ ਤੇ ਵੀ ਤੇਰਾ। ਲਓ ਜੀ, ਅੱਜ ਜਿਹੜਾ ਮੌਸਮ ਆ, ਮੌਸਮ ਬਹੁਤ ਸੋਹਣਾ। ਜਬ ਜੋ ਚਲਾ ਗਿਆ ਸਕੂਲ, ਤੁਹਾਨੂੰ ਦੱਸਿਆ ਹੀ ਸੀ ਉਹਦੇ ਸੈਲੀਬ੍ਰੇਸ਼ਨ ਚੱਲੀ ਜਾਂਦੇ ਸਕੂਲੇ। ਅੱਜ ਹੈਗਾ ਕ੍ਰਿਸ਼ਨ ਜਨਮ ਅਸ਼ਟਮੀ ਤੇ ਅੱਜ ਆਪਣਾ ਵਲੌਗ ਥੋੜਾ ਡਿਫਰੈਂਟ ਹੀ ਹੋਊਗਾ, ਕਿਉਂਕਿ ਗਰਮੀ ਦੇ ਵਿੱਚ ਵਲੌਗ ਉਹ ਵੀ ਡਿਫਰੈਂਟ ਹੋਊਗਾ। ਤੁਹਾਡੇ ਨਾਲ ਸ਼ੇਅਰ ਕਰਾਂਗੇ ਗੱਲਾਂ ਬਾਤਾਂ ਵੀ ਤੇ ਵਿਖਾਉਣੇ ਆ ਤੁਹਾਨੂੰ ਪਹਿਲਾਂ ਆਪਾਂ ਅੱਜ ਕੀ ਕਰ ਰਹੇ ਹਾਂ। ਲਓ ਜੀ, ਅੱਜ ਆਪਾਂ ਕੀ ਕਰ ਰਹੇ ਹਾਂ ਦੇਖ ਸਕਦੇ ਹੋ ਤੁਸੀਂ। ਅੱਜ ਆਪਾਂ ਲਓ ਜੀ, ਅੱਜ ਆਪਾਂ ਬਣਾਉਣੇ ਬੌਲੀ, ਠੀਕ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਬੌਲੀ ਤੇ ਇਹਦੇ ਬਾਰੇ ਗੱਲਾਂ ਬਾਤਾਂ ਮੰਮੀ ਦੱਸਣਗੇ ਤੇ ਹਜੇ ਠਹਿਰ ਕੇ ਆਉਣਗੇ ਆਪਣੇ ਕੋਲ। ਇੱਥੇ ਕੈਮਰਾ ਲਾਉਂਦੇ ਆ ਤੇ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ, ਮਤਲਬ ਹੁਣ ਤੁਹਾਨੂੰ ਇੱਕ ਵਾਰ ਦਿਖਾਤਾ ਸਟਾਰਟਿੰਗ ਪੁਆਇੰਟ। ਇਸ ਤਰ੍ਹਾਂ ਇਹਨੇ ਕੀ ਨਾਲ ਲੈਂਦੇ ਇਹਨੂੰ, ਮਤਲਬ ਜਿਹੜਾ ਆਪਣਾ ਖੁਰਚਾ ਕਹਿੰਦੇ ਇਹਨੂੰ, ਮੈਨੂੰ ਲੱਗਦਾ ਕੀ ਕਹਿੰਦੇ ਮੰਮੀ, ਖੁਰਪਾ ਕਿ ਖੁਰਚਾ ਹਾਂ ਇਹਨੂੰ?
ਹੈ ਇਹਨੂੰ ਖੁਰਚਣਾ, ਜਿਹੜਾ ਖੁਰਚਣਾ ਇਹਨੂੰ ਚਲਾਈ ਜਾਣਾ, ਇਹਨੂੰ ਰੋਕਣਾ ਨਹੀਂਗਾ, ਕਿਉਂਕਿ ਦੁੱਧ ਜਿਹੜਾ ਹੁੰਦਾ ਉਹ ਥੱਲੇ ਲੱਗ ਜਾਂਦਾ। ਠੀਕ ਹੈ ਜੀ। ਹੈਂ, ਹਾਂ, ਇਹ ਫਿਰ ਮੰਮੀ ਆਊਗੀ ਨਾ ਕੇ ਦੱਸੂਗੀ। ਹੋਰ ਵੀ ਕਈ ਗੱਲਾਂ ਬਾਤਾਂ ਨੇ ਜਿਹੜੀਆਂ ਮਤਲਬ ਪਹਿਲਾਂ ਦੇ ਸਮੇਂ 'ਚ ਕਿੱਦਾਂ ਕੀ ਕਰਦੇ ਸੀ, ਉਹ ਸਾਰਾ ਕੁਝ ਮੰਮੀ ਦੱਸਣਗੇ, ਤੁਹਾਡੇ ਨਾਲ ਸ਼ੇਅਰ ਕਰਨਗੇ, ਆਪਾਂ ਕਰਾਂਗੇ। ਉਹ ਆਪਾਂ ਠਹਿਰ ਕੇ ਕਰਾਂਗੇ ਕਿਉਂਕਿ ਮੰਮੀ ਆਉਂਦੇ ਆ, ਉਹ ਮੱਝਾਂ ਗਾਵਾਂ ਦਾ ਕੰਮ ਜਾਂ ਨਿਬੇੜ ਕੇ ਫਿਰ ਤੁਹਾਨੂੰ ਦੱਸਣਗੇ। ਹੈਂ, ਹਜੇ ਤਾਂ ਬਹੁਤ ਟਾਈਮ ਪਿਆ। ਤੇ ਇਹਦਾ ਹੁਣ ਪ੍ਰੋਸੈਸ ਇਹੀ ਆ ਕਿ ਤੁਸੀਂ ਇਹਨੂੰ ਜਿੰਨਾ ਚਿਰ ਮਤਲਬ ਵੀ ਇਹਨੂੰ ਚਲਾਉਣਾ ਹੈ ਨਾ, ਤੇ ਇਹ ਜਿਹੜਾ ਖੁਰਪਾ ਹੈਗਾ ਇਹਨੂੰ ਚਲਾਈ ਜਾਣਾ ਇਸ ਤਰ੍ਹਾਂ ਇਸ ਤਰ੍ਹਾਂ, ਇਹਨੂੰ ਰੋਕਣਾ ਨਹੀਂ ਹੁੰਦਾ, ਕਿਉਂਕਿ ਜਿਹੜਾ ਸਾਈਡਾਂ ਤੇ ਫਿਰ ਉਹ ਥੱਲੇ ਲੱਗ ਜਾਂਦਾ, ਥੱਲੇ ਜਦੋਂ ਲੱਗ ਜਾਂਦਾ ਉਹ ਜਲ ਜਾਂਦਾ, ਮਤਲਬ ਕਾਲਾ ਹੋ ਜਾਂਦਾ, ਧੂੰਆਂ ਮਾਰਦਾ, ਫਿਰ ਉਹ ਟੇਸਟ ਜਿਹੜਾ ਖਰਾਬ ਹੋ ਜਾਂਦਾ ਸਾਰੇ ਦੁੱਧ ਦਾ। ਸੋ ਆਪਾਂ ਹੁਣ ਅੱਜ ਜਿਹੜਾ ਬਣਾਉਣ ਲੱਗੇ ਆ ਤੁਹਾਨੂੰ ਬੋਲ ਹੀ ਵਿਖਾਵਾਂਗੇ, ਠੀਕ ਹੈ ਜੀ, ਕਿਸ ਤਰ੍ਹਾਂ ਬਣੀ ਆ, ਸਾਰਾ ਕੁਝ ਪ੍ਰੋਸੈਸ ਦਿਖਾਵਾਂਗੇ। ਤੇ ਮੌਸਮ ਚੈੱਕ ਕਰੋ ਪਹਿਲਾਂ ਤਾਂ, ਮੌਸਮ ਵੀ ਅੱਜ ਜਿਹੜਾ ਬਹੁਤ ਸੋਹਣਾ ਹੋਇਆ ਪਿਆ। ਜਬ ਜਦੋਂ ਕੁੜਤਾ ਪਜਾਮਾ ਨਿਊ ਲਿਆ ਸੀ ਆਪਾਂ, ਕੱਲ੍ਹ ਪਾ ਕੇ ਗਿਆ ਜਿਹੜਾ, ਇਹ ਨਿਊ ਲਿਆ ਸੀ ਆਪਾਂ, ਕਿਉਂਕਿ ਇਹਦੇ ਵਾਈਟ ਹੈ ਨਹੀਂ ਸੀ, ਕਲਰਫੁਲ ਹੈਗੇ ਆ ਦੋ ਇਹਦੇ ਕੁੜਤੇ ਪਜਾਮੇ ਨਾ, ਆਪਣਾ ਵਾਈਟ ਇਹਦਾ ਹਜੇ ਬਣਾਇਆ ਹੀ ਨਹੀਂ ਸੀਗਾ। ਤੇ ਮੈਨੂੰ ਇੱਦਾਂ ਸੀ, ਮੈਂ ਕਿਹਾ ਚੱਲ ਪੰਦਰਾਂ ਅਗਸਤ ਸੈਲੀਬ੍ਰੇਟ ਕਰਨਗੇ ਤੇ ਆਪਣੇ ਕੋਲ ਨਾ ਇਹਦੀ ਡਰੈਸ ਪਈ ਸੀ ਫੌਜੀਆਂ ਲਈ, ਤੇ ਮੈਂ ਸੋਚਿਆ ਸੀ, ਮੈਂ ਕਿਹਾ ਆਪਾਂ ਉਹ ਡਰੈਸ ਪਾ ਕੇ ਭੇਜ ਦਾਂਗੇ। ਬਟ ਸਕੂਲ ਵਾਲਿਆਂ ਨੇ ਆਪਣੇ ਹੈ ਨਾ ਰੂਲ ਰੈਗੂਲੇਸ਼ਨ ਹੁੰਦੇ, ਉਹਨਾਂ ਨੇ ਵਿੱਚ ਲਿਖ ਕੇ ਭੇਜਿਆ ਸੀ ਕਿ ਬੋਆਏਜ਼ ਨੇ ਕੁੜਤਾ ਪਜਾਮਾ ਪਾ ਕੇ ਆਉਣਾ ਐਂਡ ਕੁੜੀਆਂ ਨੇ ਚਿੱਟੇ ਸੂਟ ਹੈ ਨਾ, ਮਤਲਬ ਕਲਰਫੁਲ ਚੁੰਨੀਆਂ, ਸ਼ਾਇਦ ਇਸ ਤਰ੍ਹਾਂ ਸੀਗਾ ਕੁਛ। ਤੇ ਫਿਰ ਮੈਂ ਕੀ ਸੋਚਿਆ, ਫਿਰ ਅਸੀਂ ਐਨ ਟਾਈਮ 'ਤੇ ਜਿਹੜਾ ਇਹਦਾ ਜਪਜੋ ਦਾ ਐਨ ਟਾਈਮ 'ਤੇ ਜਾ ਕੇ ਸੂਟ ਲਿਆਂਦਾ ਭਾਈ। ਫਿਰ ਐਨ ਟਾਈਮ 'ਤੇ ਸੂਟ ਲਿਆਂਦਾ ਤੇ ਚਲੋ ਇਹਦੀ ਆਲਟਰੇਸ਼ਨ ਜਸਟ ਪਜਾਮੇ ਦੀ ਕਰਵਾਈ ਸੀ ਆਪਾਂ, ਉੱਪਰੋਂ ਨਹੀਂ ਕਰਵਾਇਆ। ਕਮੀਜ਼ ਦੀ ਆਲਟਰੇਸ਼ਨ ਨਹੀਂ ਕਰਵਾਈ ਕਿਉਂਕਿ ਥੋੜ੍ਹਾ ਖੁੱਲ੍ਹਾ ਹੀ ਸੀ, ਖੁੱਲ੍ਹਾ ਹੁਣ ਗਾਂਹ ਜਿਵੇਂ ਜਿਵੇਂ ਨਾ ਕੱਪੜੇ ਇਹਦੇ ਤੁਹਾਨੂੰ ਪਤਾ ਉਮਰ ਦੇ ਹਿਸਾਬ ਨਾਲ ਵੱਡੇ ਹੁੰਦੇ ਜਾਣਾ ਤੇ ਕੱਪੜੇ ਛੋਟੇ ਹੁੰਦੇ ਜਾਂਦੇ ਰਹਿੰਦੇ। ਸੋ ਆਪਾਂ ਇਹਦਾ ਨਹੀਂ ਉਹ ਨਹੀਂ ਕੀਤਾ, ਫਿਰ ਜਸਟ ਪਜਾਮੇ ਦੀ ਆਲਟਰੇਸ਼ਨ ਜਿਹੜੀ ਕਰਾਈ ਉਹ ਇਸ ਤਰ੍ਹਾਂ ਕਰਵਾਈ ਹੈ ਕਿ ਉਹ ਖੁੱਲ੍ਹ ਵੀ ਜਾਊਗੀ। ਇਹ ਮਾਰਕਰ ਆਪਾਂ ਅੱਜ ਯੂਜ਼ ਕਰਿਆ ਸੀ ਜਪਜੋਤ ਦਾ, ਕਿਉਂਕਿ ਨਾ ਇਹ ਅੱਜ ਉਹ ਜਿਹੜੀ ਲੈ ਕੇ ਗਿਆ ਨਾ ਦੂਜੀ ਕਟੋਰੀ ਜਿਹੀ ਜਿਹੜਾ ਆਪਾਂ ਤਿਆਰ ਕਰਕੇ ਦਿੱਤਾ ਮਟਕਾ, ਉਹ ਮਟਕੇ ਦੇ ਥੱਲੇ ਨਾਮ ਲਿਖਿਆ, ਇੱਕ ਬਾਂਸੁਰੀ 'ਤੇ ਲਿਖਿਆ। ਮੈਂ ਕਿਹਾ ਚੀਜ਼ਾਂ ਨਾ ਗੁੰਮ ਜਾਂਦੀਆਂ ਬੱਚਿਆਂ ਦੀਆਂ, ਬੱਚਿਆਂ ਨਾਲ ਰਲ ਜਾਂਦੀਆਂ ਨਾ, ਸੋ ਇਸ ਕਰਕੇ ਮੈਂ ਇਹਦੇ ਨਾਲ ਮਾਰਕਰ ਦੇ ਨਾਲ ਪੱਕੇ ਦੇ ਨਾਲ ਨਾਮ ਲਿਖਤਾ ਸੀਗਾ। ਤੇ ਲਓ ਜੀ, ਹੁਣ ਆਪਣਾ ਜਿਹੜਾ ਪ੍ਰੋਸੈਸ ਚੱਲੀ ਜਾਂਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲੰਮਾ ਪ੍ਰੋਸੈਸ ਹੁੰਦਾ ਇਹ ਨਾ, ਮੰਮੀ ਕੱਪੜੇ ਸੁੱਕਣੇ, ਇਹ ਲੰਮਾ ਪ੍ਰੋਸੈਸ ਹੁੰਦਾ ਜੀ। ਇਹ ਆਪਾਂ ਕਹੀਏ ਨਾ ਦਸ ਪੰਦਰਾਂ ਮਿੰਟ ਚੀਜ਼ ਬਣ ਜੂ, ਇਹ ਦਸ ਪੰਦਰਾਂ ਮਿੰਟ ਵਾਲੀ ਚੀਜ਼ ਹੈ ਨਹੀਂ, ਇਹ ਘੰਟਿਆਂ ਦੇ ਹਿਸਾਬ ਨਾਲ ਗੱਡੀ ਚੱਲਦੀ ਆ।
ਅੱਗੇ ਤਾਂ ਹੀ ਬਣਾ ਲੈਂਦੇ ਸੀ।
ਹੈਂ,
ਦੁੱਧ ਦੇ ਵਿੱਚ ਗੁੜ ਪਾ ਲੈਂਦੇ।
ਤੁਸੀਂ ਬਰਾੜ ਸਾਹਿਬ ਦੇ ਵੀ ਪੇਪਰ ਹੋਣਗੇ, ਹਾਫ ਈਅਰ ਦੇ ਪੇਪਰ ਹੋਣਗੇ ਸੈਮ ਵਾਈਜ਼। ਮਾਰਕਰ ਮੈਂ ਪਹਿਲਾਂ ਅੰਦਰ ਧਰਦੀ ਹਾਂ, ਇਹ ਨਾ ਜਪ ਜੋ ਦੇ ਹੱਥੀ ਲੱਗ ਗਿਆ ਤੇ ਸਾਰਾ ਖਰਾਬ ਸੁੱਟ ਦਿੰਦਾ।
ਲਓ ਜੀ, ਇੱਥੇ ਡੈਡੀ ਕੱਢ ਰਹੇ ਨੇ ਆਪਦੇ ਜਾਣੇ, ਅਸੀਂ ਬੋਲੀ ਬਣਾ ਰਹੇ ਸੀਗੇ। ਤੇ ਲਓ ਜੀ, ਇੱਥੇ ਡੈਡੀ ਲੱਗੇ ਹੋਏ ਨੇ। ਤੇ ਬਾਕੀ ਹੁਣ ਬਸ ਮੌਸਮ ਸ਼ੁਕਰ ਮਨਾਓ ਤੁਸੀਂ ਅੱਜ ਠੰਡਾ ਹੈਗਾ, ਮੈਨੂੰ ਛੋਟੀ ਛੋਟੀ ਕਿਣਮਿਣ ਹੋ ਰਹੀ ਹੈ ਤੇ ਮਤਲਬ ਮੌਸਮ ਸੋਹਣੇ ਕਰਕੇ ਵੀ ਥੋੜ੍ਹਾ ਜਿਹਾ ਆਪਾਂ ਬੈਠੇ। ਜੇ ਗਰਮੀ ਹੁੰਦੀ ਤਾਂ ਕਿੱਥੇ ਤੁਹਾਨੂੰ ਸਾਹਮਣੇ ਗਰਮੀ ਦੇ ਵਿੱਚ ਚੁੱਲ੍ਹੇ ਦੇ ਕੋਲ ਤਾਂ ਵੈਸੇ ਹੀ ਨਹੀਂ ਬੈਠਿਆ ਜਾਂਦਾ ਹੈ ਨਾ। ਤੇ ਭੱਠੀ 'ਤੇ ਇਸ ਤਰ੍ਹਾਂ ਲਾ ਕੇ ਬਹਿਣਾ ਤਾਂ ਬਹੁਤ ਔਖਾ ਜਦੋਂ ਕੋ ਚੀਜ਼ ਕੱਢਣੀ ਹੋਵੇ ਹੈ ਨਾ ਚੁੱਲ੍ਹੇ 'ਤੇ ਆਪਾਂ ਚੋਰ ਦੇ ਉੱਪਰ। ਤੇ ਲਓ ਜੀ, ਬਸ ਡੈਡੀ ਲੱਗੇ ਹੋਏ ਨੇ ਤੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ ਜੀ। ਮੰਮੀ ਨੇ ਸਾਈਡਾਂ ਤੋਂ ਜਿਹੜਾ ਛੋਟਾ ਆਪਣਾ ਹੁੰਦਾ ਹੈ ਨਾ ਪਲਟਾ ਜਾਂ ਉਹਦੇ ਨਾਲ ਮਤਲਬ ਆਲੇ ਦੁਆਲੇ ਜਿਹੜਾ ਦੁੱਧ ਜੰਮਦਾ ਪਿਆ ਸੀ ਸਾਈਡ 'ਤੇ ਉਹ ਉਤਾਰਿਆ। Then ਉਸ ਤੋਂ ਬਾਅਦ ਜਿਹੜੀ ਅੱਗ ਨੂੰ ਅੱਗੇ ਕਰਨ ਲੱਗੇ ਸੀ, ਅੱਗ ਦੀ ਸੈਟਿੰਗ ਵੈਟਿੰਗ ਜੀ ਕਰਨ ਲੱਗ ਗਏ ਸੀ, ਵੱਧ ਘੱਟ ਕਿਸ ਹਿਸਾਬ ਨਾਲ ਚਾਹੀਦੀ ਹੁੰਦੀ ਹੈ। ਤੇ ਚਲੋ ਜੀ, ਹੁਣ ਬਸ ਥੋੜ੍ਹਾ ਹੀ ਟਾਈਮ ਲੱਗੂਗਾ, ਨੇੜੇ ਜਿਹੀ ਆ ਕੰਮ ਆਪਣਾ।
ਖੋਆ ਹੀ ਬਣਿਆ।
ਹੂੰ ਮੈਂ ਤਾਂ ਨਹੀਂ।
ਤੜਕੇ ਦੁੱਧ ਨਹੀਂ।
ਲਓ ਜੀ, ਛੋਟੀ ਛੋਟੀ ਕਣੀ ਦਾ ਜਿਹੜਾ ਮੀਂਹ ਸਟਾਰਟ ਹੋ ਗਿਆ ਹੈ ਤੇ ਆਹ ਆਪਣਾ ਚੱਲੀ ਜਾਂਦਾ ਪ੍ਰੋਸੈਸ ਅਜੇ। ਅੱਧਾ ਕੁ ਤਾਂ ਹੋ ਗਿਆ, ਤੀਜਾ ਹਿੱਸਾ ਜਿਹਾ ਹੋ ਗਿਆ ਨਾ ਇਹਦਾ, ਤੀਜਾ ਕੁ ਹਿੱਸਾ ਹੋ ਗਿਆ, ਜੇ ਦੋ ਹਿੱਸੇ ਪਏ ਆ ਕੱਢਣ ਵਾਲੇ। ਕਣੀਆਂ ਪੈਣ ਲੱਗ ਗਈਆਂ, ਧਿਆਨ ਨਾਲ ਵੇਖਿਆ ਵਿਖਾਵਾਂ, ਦੇਖੋ ਜ਼ੂਮ ਕਰਕੇ ਪਤਾ ਲੱਗਦਾ ਨਾ, ਕਣੀਆਂ ਪੈਣ ਲੱਗ ਗਈਆਂ ਜੀ, ਕਣੀਆਂ ਪੈਣ ਲੱਗ ਗਈਆਂ। ਮੰਜਾ ਖੜਾ ਕਰਿਆ, ਭਾਰਾ ਬਾਹਲਾ ਲੋਹੇ ਦਾ। ਮੰਮੀ ਪੱਠੇ ਵੀ ਇਸ ਵੇਲੇ ਲਿਆ ਤੇ ਡੈਡੀ ਨੇ। ਭੜਾਸ ਜੀ ਹੋਈ ਪਈ ਆ, ਭੜਾਸ ਜੀ, ਭੜਾਸ ਭੜਾਸ ਜੀ ਬੜੀ ਜ਼ਿਆਦਾ ਹੋਈ ਪਈ ਆ।
ਇਹ ਬੋਲੀ ਨਹੀਂ, ਇਹ ਤਾਂ ਆਪਣਾ ਮੈਨੂੰ ਲੱਗਦਾ ਖੋਆ ਨਿਕਲੂਗਾ, ਦੁੱਧ ਸਹੀ ਹੋ ਗਿਆ ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਮੰਮੀ ਦੱਸੋ ਆ ਕੇ। ਸਾਡੇ ਹਿਸਾਬ ਨਾਲ ਇਹ ਖੋਆ ਨਿਕਲਣ ਲੱਗ ਗਿਆ ਬੌਲੀ ਵਾਲਾ ਦੁੱਧ, ਮਤਲਬ ਸਟਾਰਟਿੰਗ ਪੁਆਇੰਟ ਵਾਲਾ, ਇਹ ਸਹੀ ਹੋ ਗਿਆ ਹੁਣ, ਮਤਲਬ ਦੋ ਚਾਰ ਦਿਨ ਹੋ ਗਏ। ਇਹ ਸਰਦੀ 'ਚ ਆਪਾਂ ਖੋਆ ਨਹੀਂ ਕੱਢਦੇ ਦੁੱਧ ਦਾ, ਉਵੇਂ ਨਿਕਲੀ ਜਾਂਦਾ, ਇਹ ਤਾਂ ਗਾੜਾ ਹੋ ਗਿਆ। ਲਓ ਜੀ, ਆਪਣਾ ਜਿਹੜਾ ਖੋਆ ਤਿਆਰ ਹੋ ਗਿਆ। ਬੌਲੀ ਤਾਂ ਬਣੀ ਨਹੀਂ ਕਿਉਂਕਿ ਦੁੱਧ ਸਹੀ ਹੋ ਗਿਆ ਸੀ ਦੁੱਧ, ਹਨਾ?
ਹਾਂ।
ਇਹ ਤਾਂ ਹੁਣ ਆਪਣਾ ਖੋਆ ਬਣ ਗਿਆ। ਬਣਾਉਂਦੇ ਸੀ ਬੌਲੀ ਸੀ, ਬਣਾਉਂਦੇ ਬਣਾਉਂਦੇ ਬੌਲੀ ਨਿਕਲ ਆਇਆ ਖੋਆ।
ਛਿੱਟਾ ਨਾ ਪੈ ਜੇ।
ਫਿਰ ਹੁਣ ਇਹਦਾ ਕੀ ਹੱਲ ਹੋਊਗਾ?
ਇਹ ਤਾਂ ਵਧੀਆ ਖੋਆ ਖਾ ਲਿਆ ਕਰੋ।
ਸਿੱਧਾ ਹੀ ਗਰਮੀ।
ਮਿੱਠਾ ਪਾ ਲਾਂਗੇ ਵਿੱਚ, ਟਿੱਕੀਆਂ ਕੱਟ ਕੇ ਫਰਿੱਜ 'ਚ ਰੱਖ ਲਾਂਗੇ।
ਟਿੱਕੀਆਂ ਕੱਢ ਲਈ, ਟਿੱਕੀ ਸਹੀ ਹੈ।
ਹੂੰ।
ਲਓ ਬਈ, ਲੋਕ ਤਾਂ ਸਰਦੀ ਦੇ ਵਿੱਚ ਕਹਿ ਦਿੰਦੇ ਆ ਖੋਆ ਕੱਢ ਗਈ ਤੇ ਅਸੀਂ ਕੱਢੀ ਬੈਠੇ ਜਮਾ ਗਰਮੀ ਚ।
ਬਣਾਉਂਦੇ ਤਾਂ ਹੌਲੀ ਸੀ।
ਮਾੜੀ ਹੋ ਗਿਆ ਸਾਡੇ ਨਾਲ ਨਾ।
ਵਧੀਆ ਹੋਈ।
ਵਧੀਆ ਹੋ ਗਈ ਵੈਸੇ।
ਬੋਲੀ
ਉਹ ਬੋਲੀ ਤਾਂ ਆਪਾਂ ਨੇ ਖਾਣੀ ਨਹੀਂ ਸੀ ਹਨਾ, ਨਾਲੇ ਖਾਣੀ ਨਹੀਂ ਸੀ ਆਪਾਂ, ਇਹ ਤਾਂ ਫਿਰ ਵੀ ਖਾਧੀ ਜਾਊਗਾ।
ਬੋਲੀ ਗਰਮ ਸੀ। ਹੂੰ।
ਵੈਸੇ ਤਾਂ ਜ਼ਿਆਦਾਤਰ ਡੈਡੀ ਕੱਢ ਗਏ।
ਅੱਗੇ ਤਾਂ ਨਾ ਪੰਜ ਦਿਨਾਂ ਤੋਂ ਵੀ ਦੁੱਧ ਪਾਟ ਜਾਂਦਾ ਸੀ, ਬੌਲੀ ਬਣਾਉਂਦੇ ਆ ਪੰਜ ਦਿਨਾਂ ਤੋਂ।
ਹੂੰ
ਕੰਨਿਆਂ ਨੂੰ ਵੀ ਉਹ ਕਰਦੀਆਂ, ਪਿਆਉਂਦੀਆਂ, ਕਹਿੰਦੀਆਂ ਪਹਿਲਾਂ ਦੁੱਧ ਕੰਨਿਆਂ ਨੂੰ ਪਿਆਓ, ਫਿਰ ਘਰੇ ਵਰਤਦੇ ਆ।
ਹੂੰ ਕਿਹੜਾ ਜਿਹੜਾ
ਬੌਲੀ ਦਾ ਪੰਜ ਦਿਨ, ਪੰਜ ਡੰਗਾਂ ਤੋਂ ਦੁੱਧ ਨੂੰ ਉਬਾਲਾ ਦਵਾ ਕੇ ਵਿੱਚ ਗੁੜ ਪਾ ਕੇ।
ਬਾਅਦ ਪਹਿਲਾਂ ਕੁ ਪਹਿਲਾਂ ਕੁੜੀਆਂ ਨੂੰ ਪਿਆਓ।
ਹਾਂ, ਪੰਜਾਂ ਕੰਨਿਆਂ ਨੂੰ ਸੱਦ ਕੇ ਲਿਆਉਂਦੇ ਭਾਈ, ਫਿਰ ਉਹਨਾਂ ਦੇ ਹੱਥ ਧਵਾਉਂਦੇ, ਦੁੱਧ ਪਿਆਉਂਦੇ, ਫਿਰ ਉਹਨਾਂ ਦੇ ਪੈਰੀ ਹੱਥ ਲਾਉਂਦੇ, ਦਸ ਦਸ ਰੁਪਈਏ ਵੀ ਦੇ ਦਿੰਦੇ। ਉਹਨਾਂ ਨੂੰ ਕਹਿ ਦਿੰਦੇ, ਭਾਈ ਫੂਕ ਨਾ ਮਾਰਿਓ ਦੁੱਧ 'ਚ, ਜੇ ਫੂਕ ਮਾਰੀ ਜਾਂ ਕੱਟਾ ਜਾਂ ਕੱਟੀ ਤੇ ਰੱਸਾ ਚੱਬਣ ਲੱਗ ਜਾਂਦਾ।
ਅੱਛਾ, ਹਾਂ, ਅੱਛਾ, ਕਿ ਜੇ ਦੁੱਧ ਫੂਕ ਮਾਰ ਕੇ ਪੀਤਾ ਤਾਂ ਰੱਸਾ ਕੀ ਕਰਨ ਲੱਗ ਜੂਗਾ?
ਹਾਂ। ਹਾਂ, ਫੂਕ ਨਾ ਮਾਰੋ ਕਹਿੰਦੇ, ਚੱਬਣ ਲੱਗ ਜਾਂਦਾ।
ਚੱਬਣ ਲੱਗ ਜਾਂਦਾ।
ਹਾਂ।
ਅੱਛਾ,
ਅੱਗੇ ਤਾਂ ਬਹੁਤ ਉਹ ਕਰਦੇ ਸੀ।
ਬਸ ਹੁਣ ਤਾਂ ਨਿਕਲ ਚੱਲਿਆ, ਥੋੜਾ ਰਹਿ ਗਿਆ ਨਾ।
ਹੂੰ, ਹੁਣ ਕਹਿੰਦੇ ਕਿਸੇ ਕੋਲੇ ਟਾਈਮ ਨਹੀਂ।
ਵੈਸੇ ਤਾਂ ਜ਼ਿਆਦਾ ਡੈਡੀ ਕੱਢ ਗਿਆ ਸਾਰਾ, ਤੂੰ ਤਾਂ ਹੁਣੀ ਬੈਠੀ ਨਾ ਮੈਂ ਤਾਂ ਡੈਡੀ ਨੇ ਹੀ ਕੱਢਤਾ ਅੱਜ ਖੋਆ ਦਾ।
ਹੂੰ। ਅੱਗੇ ਕੰਨਿਆਂ ਇਕੱਠੀਆਂ ਕਰਦੇ।
ਲਓ ਜੀ, ਇਹਦੇ ਚ ਨਾ ਹੁਣ ਪਾਈਆਂ ਇਲਾਇਚੀਆਂ ਦੇ ਦਾਣੇ, ਖੋਆ ਨਿਕਲ ਆਇਆ ਆਪਣਾ। ਹੁਣ ਇਹ ਚ ਕੀ ਪਾਣਾ?
ਮਿੱਠਾ ਪਾ ਦੇ।
ਲਓ ਜੀ, ਇਹ ਚ ਪਾਓ ਹੁਣ ਮਿੱਠਾ ਪਾਓ ਫਿਰ। ਲਓ ਜੀ, ਵੇਖੋ ਦੁੱਧ ਨੂੰ ਟਾਈਮ ਬਹੁਤ ਲੱਗਦਾ, ਐਵੇਂ ਲੱਗਦਾ ਦੋ ਘੰਟੇ ਹੋ ਗਏ ਉਹਨੇ ਡੈਡੀ ਨੂੰ ਬੈਠੇ ਨੂੰ। ਬਾਹਲਾ ਨਾ ਮਿੱਠਾ ਫਿਰ ਬਾਹਲਾ ਮਿੱਠਾ ਖਾਧਾ ਨੀ ਜਾਣਾ। ਲਓ ਜੀ, ਮਿੱਠਾ ਆਪਾਂ ਲਿਮਿਟ ਜਿਹਦਾ ਪਾ ਲਿਆ ਤੇ ਖੋਆ ਨਿਕਲ ਗਿਆ ਸਮਝ ਲਓ। ਬੌਲੀ ਬਣਾਉਣੀ ਸੀ ਵੈਸੇ ਤਾਂ ਆਪਾਂ, ਪਰ ਇਹ ਖੋਆ ਹੀ ਨਿਕਲ ਆਇਆ। ਹੁਣ ਇਹਦੀ ਬਰਫੀਆਂ ਦੇ ਟਿੱਕੀਆਂ ਬਣਾਏਗੀ ਮੰਮੀ, ਜਮਾ ਕੇ ਰੱਖ ਕੇ ਨਾ ਟਿੱਕੀਆਂ ਬਣਨੀਆਂ ਬਹੁਤ ਟੇਸਟੀ।
ਹੂੰ।
ਆ ਜਾਓ ਬਈ, ਜਿਹਨੇ ਟਿੱਕੀਆਂ ਖਾਣੀਆਂ ਖੋਏ ਦੀਆਂ ਪਿਓਰ, ਜਿਹਨੂੰ ਜਿਹਨੂੰ ਹਜਮ ਆ ਜਾਂਦਾ ਉਹ ਆ ਜਾਓ। ਗਰਮੀ 'ਚ ਹਜਮ ਵੀ ਆਉਣਾ ਔਖੀ ਗੱਲ ਹੀ ਆ, ਕਿਸੇ ਕਿਸੇ ਨੂੰ ਹੀ ਆਉਣਾ।
ਖੋਆ ਕੁਛ ਨੀ ਕਹਿੰਦਾ।
ਹੈਂ,
ਖੋਆ ਕੁਛ ਨੀ ਕਹਿੰਦਾ ਕੰਮ ਵਾਲਿਆਂ ਨੂੰ ਤਾਂ ਗਰਮੀ 'ਚ।
ਹਾਂ, ਆਹੀ ਜਿਹੜਾ ਦੁਕਾਨਾਂ ਤੇ ਨਕਲੀ ਦਿੰਦੇ ਆ, ਹੈਂ, ਮਿਲਾਵਟੀ ਦਿੰਦੇ ਆ ਨਾਲੇ, ਤੇ ਐ ਪਿਓਰ ਤਾਂ ਆਹ ਚੀਜ਼ ਆ।
ਉਹ ਉਹ ਕਹਿ ਦਿੰਦੇ ਆ। ਇਹ ਚੀਜ਼ ਹੁੰਦੀ ਆ, ਹੋਰ ਲੈ ਕੇ ਆਉਂਦੇ ਹੁੰਦੇ ਆ ਜਿਹੜੀ
ਹੂੰ।
ਕਲਾਕੰਦ
ਕਾਹਦੀ?
ਮਠਿਆਈ।
ਹਾਂ।
ਉਹ ਆਈ ਹੁੰਦੀ ਆ, ਵਿੱਚ ਰੰਗ ਪਾਇਆ ਹੁੰਦਾ।
ਆਹੋ ਹਾਂ। ਲਓ ਜੀ ਆਪਣਾ, ਲਓ ਜੀ ਆਪਾਂ ਇੰਡੀ ਪੂੰਡੀ ਤੇ ਝਾਸਾ ਕੀ ਹੁੰਦਾ ਜਿਹੜੀ।
ਨਾਲ ਹਿਲਾ ਦੇ, ਹਿਲਾ ਦੇ।
ਫੋਨ ਬੰਦ ਕਰ ਦੇ ਮੰਮੀ, ਆ ਥੋੜਾ ਜਿਹਾ ਸਾਈਡ ਤੋਂ ਕੁਛ ਲੱਗ ਗਿਆ, ਬੰਦ ਕਰ ਦੇ।
ਰੇ ਲਿਆਉਣੀ ਤੂੰ।
ਲਓ ਜੀ ਹੁਣ ਟਰੇਆਂ ਦੇ ਵਿੱਚ ਸਜਾਉਣੇ ਤੁਹਾਨੂੰ ਦਿਖਾਉਣੇ ਆ। ਇੱਥੇ ਬਹਿ ਜਾਂਦੇ ਆਪਾਂ, ਕਰਕੇ ਜਾਵਾਂਗੇ ਵਿੱਚ ਅੰਬਰੇ। ਅੱਛਾ ਉਹ ਭਾਈ ਇਹ ਸਾਈਡ ਤੇ ਥੋੜਾ ਜਿਹਾ ਲੱਗ ਗਿਆ,
ਹਿਲਾ ਦੇ, ਹਿਲਾ ਦੇ ਮਾਰ ਕੇ।
ਨਹੀਂ ਲੱਗਦਾ ਥੱਲੇ, ਲੱਗਦਾ ਨਹੀਂ ਥੱਲੇ। ਲਓ ਜੀ ਆਹ ਦੇਖੋ ਆਪਣੀਆਂ ਟਰੇਆਂ ਨੇ, ਆਪਾਂ ਇਹਨਾਂ ਦੇ ਵਿੱਚ ਗਲੀਸ ਕਰਕੇ ਘਿਓ ਨਾਲ, ਦੇਸੀ ਘਿਓ ਨਾਲ ਗਲੀਸ ਕਰਾਂਗੇ ਇਹਨੂੰ ਆਪਾਂ।
ਹਲਵਾਈ ਵਾਲੀਆਂ ਸਹੀ ਹੋਈਆਂ ਭਾਈ।
ਹਾਂ, ਹਲਵਾਈਆਂ ਵਾਲੀਆਂ ਹੀ ਆ ਮੁੱਲ।
ਚੀਜ਼ ਵੇਚ ਥੋੜੀ ਆ।
ਲਓ ਜੀ ਐਂ ਕਰਕੇ ਟਰੇ ਦੇ ਵਿੱਚ ਲੈ, ਗਰਮ ਆ ਨਾ ਬਹੁਤ ਜ਼ਿਆਦਾ, ਹੱਥ 'ਚ ਨਹੀਂ ਫੜੀ। ਉਹ ਦਿਖਿਆ ਨਹੀਂ ਡੈਡੀ ਨੂੰ ਪਰਲੇ ਪਾਸੇ ਬੈਠਣ ਨਾਲ ਤਾਂ ਸੜ ਗਿਆ। ਉੱਪਰ ਟੇਢਾ ਬੈਠਾ ਸੀ ਐਂ ਕਰਕੇ, ਉਹ ਪਰਾਂ ਦੀਂਦਾ ਹੀ ਨਹੀਂ ਸੀ।
ਕਣੀਆਂ ਆਈ ਜਾਂਦੀਆਂ ਇਹਦੇ ਨਾਲ। ਇੱਕ ਸੇਕ ਦੇ ਮੂਹਰੇ ਨਹੀਂ ਹੋਈਦਾ ਗਰਮੀ ਦੇ ਵਿੱਚ।
ਵਿੱਚੇ ਮੀਂਹ ਆ ਗਿਆ ਨਾਲੇ ਸੇਕ ਆ ਗਰਮੀ 'ਚ। ਹਾਂ ਬਈ ਸਹੀ ਬਾਤ ਹੈ, ਇੱਕ ਮੀਂਹ ਪੈਣ ਲੱਗ ਗਿਆ ਵਿੱਚ ਕਣੀਆਂ ਕਿਣ ਮਿਣ ਕੇ।
ਗਰਮੀ ਸੇਕ ਮੂਹਰੇ ਗਰਮ ਸਰਦ ਹੋ ਜਾਂਦਾ ਵਾ।
ਲਓ ਭਈਆ ਵੇਖੋ ਸਾਡੇ ਥਾਲ ਸੱਜ ਗਏ ਨੇ ਇਸ ਤਰ੍ਹਾਂ ਟਰੇਆਂ। ਇਹ ਹੁਣ ਸ਼ਾਮ ਨੂੰ ਜਦੋਂ ਤੁਹਾਨੂੰ ਕੱਟੀਆਂ ਉਦੋਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ।
ਲੋ ਜੀ, ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੋ ਜੀ, ਟਾਈਮ ਹੋ ਗਿਆ ਆ ਛੇ ਵੱਜ ਕੇ ਬਿਆਲੀ ਮਿੰਟ ਤੇ ਅੱਜ ਆਪਾਂ ਜਾ ਕੇ ਆਏ ਹਾਂ ਗੁਰਦੁਆਰਾ ਸਾਹਿਬ। ਮੈਂ ਕੱਪੜੇ ਚੇਂਜ ਕਰਕੇ ਤੇ ਮੈਂ ਗਈ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਏ ਹਾਂ। ਮੰਮੀ ਤੇ ਜਪਜੋਤ ਤਾਂ ਜਾਂਦੇ ਹੀ ਹੁੰਦੇ ਆ, ਮੈਂ ਮਤਲਬ ਘੱਟ ਵੱਧ ਹੀ ਜਾਂਦੀ ਹੁੰਦੀ ਆ, ਮੂਡ ਜੇ ਡਿਪੈਂਡ ਹੁੰਦਾ ਜਦੋਂ ਨਾ ਚਲੇ ਜਾਈਦਾ। ਇੱਕ ਮਿੰਟ ਜੀ। ਤੇ ਲਓ ਜੀ, ਚਲੋ ਜੀ, ਆਪਾਂ ਜਾ ਕੇ ਆਏ ਗੁਰਦੁਆਰਾ ਸਾਹਿਬ। ਅੱਜ ਦੁਪਹਿਰ ਦੀ ਵੀ ਕਿਣ ਮਿਣ ਕਿਣ ਮਿਣ ਜੀ ਚੱਲੀ ਗਈ ਹੈ ਮਤਲਬ, ਤੇ ਹੁਣ ਵੀ ਜਿਹੜਾ ਮੌਸਮ ਇਸ ਤਰ੍ਹਾਂ ਬਣਿਆ ਹੋਇਆ ਜਿਵੇਂ ਰਾਤ ਨੂੰ ਕੋਈ ਪਤਾ ਨਹੀਂ ਮੀਂਹ ਜਾ ਹੀ ਜਾਵੇ ਹਨਾ। ਤੇ ਬਰਾੜ ਸਾਹਿਬ ਆਹ ਦੇਖ ਲਓ, ਹੈਲੋ ਬੇਬੀ। ਤੇ ਅੱਜ ਇਹਦਾ ਸੈਲੀਬ੍ਰੇਸ਼ਨ ਹੋ ਗਿਆ ਖਤਮ, ਮਤਲਬ ਪੰਦਰਾਂ ਅਗਸਤ ਤੇਰਾਂ ਨੂੰ ਮਨਾ ਲਈ ਸੀ, ਚੌਦਾਂ ਨੂੰ ਅੱਜ ਮਨਾ ਲਈ ਹੈ ਦੂਜੀ ਉਹ ਜਨਮ ਅਸ਼ਟਮੀ। ਇਹਦੇ ਹੋਏ ਜਿਹੜੇ ਫੰਕਸ਼ਨ ਆ ਦੋਨੋਂ ਡਨ ਹੋ ਗਏ ਨੇ। ਤੇ ਹੁਣ ਫਰਾਈਡੇ, ਸੈਚਰਡੇ, ਸੰਡੇ ਤਿੰਨ ਹੋਲੀਡੇਜ਼ ਆ ਇਹਨਾਂ ਨੂੰ, ਤਿੰਨ ਛੁੱਟੀਆਂ ਨੇ ਹੁਣ ਸਕੂਲ ਦੀਆਂ ਨੂੰ। ਤੇ ਲਊਗਾ ਆਨੰਦ ਹਰ ਇੱਕ, ਸਾਰੇ ਬੱਚੇ ਹੁਣ ਆਨੰਦ ਲੈਣਗੇ ਕਿਉਂਕਿ ਜਿਹੜੀਆਂ ਤਿੰਨ ਛੁੱਟੀਆਂ ਨੇ ਸਰਕਾਰੀ ਛੁੱਟੀਆਂ ਸਾਰਿਆਂ ਨੂੰ ਹੀ ਹੋਣਗੀਆਂ। ਤੇ ਤੇ ਲਓ ਜੀ, ਹੁਣ ਆਪਾਂ ਬਸ ਗਰਮੀ ਬੜੀ ਹੈ ਤੇ ਮੇਰਾ ਹੁਣ ਇਰਾਦਾ ਨਾ ਉਹਨਾਂ ਪਹਿਲਾਂ ਰੂਮ ਦੀ ਸੈਟਿੰਗ ਕਰਦੇ ਹੁੰਦੇ ਕਿਉਂਕਿ ਦੁਪਹਿਰੇ ਸੋਈ ਦਾ ਨਾ ਮੈਸੀ ਜਿਹਾ ਹੋ ਜਾਂਦਾ ਹਨਾ ਰੂਮ। ਤੇ ਹੁਣ ਆਪਾਂ ਰੂਮ ਦੀ ਕਰਦੇ ਸੈਟਿੰਗ ਕਿਉਂਕਿ ਰਾਤ ਨੂੰ ਸੌਣ ਦੀ ਤਿਆਰੀ ਕਰੀਦੀ ਹੈ, ਝਾੜ ਪੂੰਝ ਕੇ ਦੁਬਾਰਾ ਕੋਈ ਨਾ ਕੋਈ ਚੀਜ਼ ਦੁਪਹਿਰੇ ਜਿਵੇਂ ਜਪਜੋਤ ਖਾਂਦਾ ਫਿਰ ਉਹ ਕੀੜੀਆਂ ਵਗੈਰਾ ਦੇ ਆਉਣ ਦੇ ਡਰ ਤੋਂ। ਹੁਣ ਮੈਂ ਸਭ ਤੋਂ ਪਹਿਲਾਂ ਕਲੀਨ ਕਰਦੀ ਹਾਂ ਬੈੱਡ ਐਂਡ then ਉਸ ਤੋਂ ਬਾਅਦ ਨਹਾ ਕੇ ਉਹਨੇ ਫਿਰ ਰੋਟੀ ਪਾਣੀ ਖਾਵਾਂਗੇ। ਤੇ ਚਲੋ ਜੀ, ਮੈਂ ਨਾ ਸੁਬਾਹ ਜਦ ਤੁਹਾਨੂੰ ਪਤਾ ਕੀ ਹੋਇਆ, ਅੱਜ ਅਸੀਂ ਸੋਚਿਆ ਨਾ ਬਣਾਉਣਾ ਤਾਂ ਅਸੀਂ ਸੀ ਬੋਲੀ, ਕਿਉਂਕਿ ਸਾਨੂੰ ਤਾਂ ਇੱਦਾਂ ਸੀ ਬੋਲੀ ਬਣੂ ਮਤਲਬ ਹੈ ਨਾ ਦੁੱਧ ਦੀ ਹਜੇ। ਤੇ ਜਦੋਂ ਅਸੀਂ ਬਣਾਉਣ ਲੱਗ ਗਏ ਉਹ ਬੋਲੀ ਨਹੀਂ, ਉਹ ਤਾਂ ਖੋਆ ਹੀ ਨਿਕਲਿਆ, ਮਤਲਬ ਦੁੱਧ ਸਹੀ ਸੀਗਾ ਮਤਲਬ, ਤੇ ਉਹ ਨਿਕਲ ਗਿਆ ਖੋਆ ਸਾਡਾ। ਤੇ ਉਹ ਅਸੀਂ ਤੁਹਾਨੂੰ ਦੱਸਿਆ ਹੀ ਸੀ ਉਹਦਾ ਅਸੀਂ ਕੀ ਕੀਤਾ। ਉਹ ਮੈਂ ਸ਼ਾਇਦ ਗੱਲ ਬਣੀ ਗੱਲ ਕਿ ਨਹੀਂ ਮੰਮੀ ਅਜੇ? ਓਕੇ, ਤੇ ਫਿਰ ਕੱਲ੍ਹ ਹੀ ਵਿਖਾ ਦਾਂਗੇ ਨਾ ਆਪਾਂ, ਕੱਟਿਆ ਕੱਲ੍ਹ ਨੂੰ ਵਿਖਾ ਦਾਂਗੇ, ਕੱਲ੍ਹ ਨੂੰ ਕੱਟਾਂਗੇ ਅਸੀਂ, ਕੱਲ੍ਹ ਨੂੰ ਵਲੌਗ ਸ਼ੂਟ ਕਰਨਾ ਨਾਲ ਕੱਟ ਲਾਂਗੇ ਤੇ ਕੱਲ੍ਹ ਨੂੰ ਵਿਖਾ ਦਾਂਗੇ, ਠੀਕ ਹੈ ਜੀ। ਵੈਸੇ ਉਹ ਆਪਾਂ ਉਹ ਕਰਕੇ ਰੱਖਤਾ ਸੀ, ਤੁਹਾਨੂੰ ਪਤਾ ਹੀ ਹੈ ਬੋਲ ਨਹੀਂ ਸਕਦੇ, ਕਈ ਚੀਜ਼ਾਂ ਸਿਗਰਟ ਥੋੜ੍ਹੇ ਰੱਖਣੇ ਪੈਂਦੇ ਆ ਕਿਉਂਕਿ ਬਰਾੜ ਸਾਹਿਬ ਸਾਰੀ ਗੱਲ ਨੂੰ ਨਾ ਕੈਚ ਕਰ ਲੈਂਦਾ ਹੈਗਾ, ਇਸ ਕਰਕੇ ਗੱਲ ਨੂੰ ਥੋੜ੍ਹਾ ਜਿਹਾ ਉਹਦੇ 'ਚ ਰੱਖਣਾ ਪੈਂਦਾ, ਮਤਲਬ ਪਾਸਵਰਡ 'ਚ ਰੱਖ ਕੇ ਗੱਲ ਕਰਨੀ ਪੈਂਦੀ ਹੈ। ਤੇ ਚਲੋ ਜੀ, ਵਲੌਗ ਦਾ ਆਪਾਂ ਇੱਥੇ ਹੀ ਕਰ ਦਈਏ ਐਂਡ, ਕਿਉਂਕਿ ਹੁਣ ਤੁਹਾਨੂੰ ਮੈਂ ਦੱਸਦਿਆ ਕੰਮ ਜਿਹੜੇ ਰਹਿੰਦੇ ਉਹ ਤਾਂ ਨਿਬੇੜ ਲਈਏ, ਕਿਉਂਕਿ ਮੌਸਮ ਹੈਗਾ ਇੱਦਾਂ ਦਾ ਕਿ ਧਮੱਕੜ ਧਮੁੱਕੜ ਵੀ ਆਉਣਗੇ ਤੇ ਧਮੱਕੜ ਧਮੁੱਕੜ ਆਉਣੇ ਲਾਜ਼ਮੀ ਹੈ ਇਸ ਮੌਸਮ ਦੇ ਵਿੱਚ ਆਉਂਦੇ ਹੁੰਦੇ ਆ। ਹੈਂ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।